ਰੈਡੀ। ਪਿੰਡ ਬੂਲਪੁਰ ਦੇ ਕਿਸਾਨ ਰਣਜੀਤ ਸਿੰਘ ਥਿੰਦ ਪਿਛਲੇ ਲਗਭਗ ਚਾਲੀ ਸਾਲਾਂ ਤੋਂ ਖੇਤੀਬਾੜੀ ਕਰਦੇ ਆ ਰਹੇ ਹਨ ਡੰਡੀ। ਅੱਠਵੀਂ ਜਮਾਤ ਤੱਕ ਪੜ੍ਹੇ ਰਣਜੀਤ ਸਿੰਘ ਨੇ ਖੇਤੀ ਨੂੰ ਸਿਰਫ਼ ਰੁਜ਼ਗਾਰ ਨਹੀਂ, ਸਗੋਂ ਆਪਣਾ ਜਜ਼ਬਾ ਅਤੇ ਜੀਵਨ ਮਾਰਗ ਬਣਾਇਆ ਹੈ ਡੰਡੀ। ਖਾਸ ਗੱਲ ਇਹ ਹੈ ਕਿ ਉਹ ਕਣਕ ਅਤੇ ਝੋਨੇ ਤੋਂ ਇਲਾਵਾ ਸ਼ਿਮਲਾ ਮਿਰਚ ਅਤੇ ਲਸਣ ਦੀ ਖੇਤੀ ਉੱਤੇ ਜ਼ਿਆਦਾ ਧਿਆਨ ਦਿੰਦੇ ਹਨ ਅਤੇ ਇਸ ਖੇਤਰ ਵਿੱਚ ਉਹਨਾਂ ਨੇ ਤਿੰਨ ਦਹਾਕਿਆਂ ਤੋਂ ਵੱਧ ਸਮਾਂ ਲਗਾਤਾਰ ਸਫਲਤਾਪੂਰਵਕ ਬਿਤਾਇਆ ਹੈ ਡੰਡੀ। ਪਰਾਲੀ ਨਾ ਸਾੜਨ ਵਾਲੇ ਅਗਵਾਈਕਰਤਾ ਕਿਸਾਨ ਰਣਜੀਤ ਸਿੰਘ ਦੱਸਦੇ ਹਨ ਕਿ ਅੱਜ ਤੇਰਾਂ ਸਾਲ ਹੋ ਗਏ ਹਨ, ਉਹਨਾਂ ਨੇ ਕਦੇ ਵੀ ਪਰਾਲੀ ਨਹੀਂ ਸਾੜੀ ਡੰਡੀ। ਉਹ ਵੀ ਪਹਿਲਾਂ ਹੋਰ ਕਿਸਾਨਾਂ ਵਾਂਗ ਝੋਨੇ ਦੀ ਪਰਾਲੀ ਨੂੰ ਅੱਗ ਲਗਾ ਦਿੰਦੇ ਸਨ, ਪਰ ਆਪਣੇ ਵੱਡੇ ਭਰਾ ਸਾਧੂ ਸਿੰਘ ਬੂਲਪੁਰ ਦੀਆਂ ਸਲਾਹਾਂ ਤੋਂ ਪ੍ਰੇਰਿਤ ਹੋ ਕੇ ਇਹ ਹਾਨੀਕਾਰਕ ਰਵਾਇਤ ਪੂਰੀ ਤਰ੍ਹਾਂ ਛੱਡ ਦਿੱਤੀ ਹੈ ਡੰਡੀ। ਉਹ ਦੱਸਦੇ ਹਨ ਕਿ ਝੋਨੇ ਦੀ ਕਟਾਈ ਤੋਂ ਬਾਅਦ ਪਰਾਲੀ ਨੂੰ ਖੇਤ ਵਿੱਚ ਮਲਚਰ ਨਾਲ ਨੱਪ ਕੇ ਅਤੇ ਪਲਟਾਵਾਂ ਹਲ ਮਾਰ ਕੇ ਸਿਰਫ਼ ਅੱਠ ਦਿਨਾਂ ਵਿੱਚ ਪਰਾਲੀ ਖੇਤ ਵਿੱਚ ਹੀ ਗਲ ਜਾਂਦੀ ਹੈ ਡੰਡੀ। ਇਸ ਤਰੀਕੇ ਨਾਲ ਖਾਦ ਦੀ ਖਪਤ ਬਹੁਤ ਘੱਟ ਰਹਿੰਦੀ ਹੈ ਡੰਡੀ। ਮਿੱਟੀ ਦੀ ਜੈਵਿਕ ਤਾਕਤ ਵੱਧਦੀ ਹੈ, ਕਿਸਾਨ ਮਿੱਤਰ ਕੀੜੇ ਖੇਤ ਵਿੱਚ ਵਧਦੇ ਫੁੱਲਦੇ ਹਨ ਡੰਡੀ। ਉਹਨਾਂ ਕਿਹਾ ਕਿ ਜਿੱਥੇ ਪਹਿਲਾਂ ਦੋ ਸੌ ਪੰਜਾਹ ਬੋਰੇ ਖਾਦ ਦੇ ਲੱਗਦੇ ਸਨ, ਹੁਣ ਸਿਰਫ਼ ਇੱਕ ਬੋਰਾ ਹੀ ਰੈਡੀ ਕਾਫ਼ੀ ਰਹਿੰਦਾ ਹੈ ਡੰਡੀ। ਰਣਜੀਤ ਸਿੰਘ ਥਿੰਦ ਬੜੇ ਮਾਣ ਨਾਲ ਕਹਿੰਦੇ ਹਨ ਕਿ ਪਿੰਡ ਬੂਲਪੁਰ ਦਾ ਕੋਈ ਵੀ ਕਿਸਾਨ ਅੱਜ ਤੱਕ ਪਰਾਲੀ ਅੱਜ ਤੱਕ ਪਰਾਲੀ ਨਹੀਂ ਸਾੜਦਾ, ਜੋ ਪਿੰਡ ਪੱਧਰ ਉੱਤੇ ਵੱਡੀ ਜਾਗਰੂਕਤਾ ਦੀ ਨਿਸ਼ਾਨੀ ਹੈ। ਪਰ ਪੰਜਾਬ ਸਰਕਾਰ ਇਹੋ ਜਿਹੇ ਵਾਤਾਵਰਨ ਨੂੰ ਬਚਾਉਣ ਲਈ ਉਪਰਾਲੇ ਕਰਨ ਵਾਲੇ ਕਿਸਾਨਾਂ ਦੀ ਹੌਸਲਾ ਅਫਜ਼ਾਈ ਨਹੀਂ ਕਰਦੀ ਹੈ ਡੰਡੀ। ਰਣਜੀਤ ਸਿੰਘ ਥਿੰਦ ਦੀ ਸਾਲਾਂ ਦੀ ਮਿਹਨਤ ਅਤੇ ਤਜਰਬੇ ਕਾਰਨ ਉਹ ਸ਼ਿਮਲਾ ਮਿਰਚ ਅਤੇ ਲਸਣ ਦੀ ਖੇਤੀ ਦੇ ਆਪਣੇ ਪਿੰਡ ਬੂਲਪੁਰ ਵਿੱਚ ਸਫਲ ਕਿਸਾਨ ਅਤੇ ਖੇਤੀਬਾੜੀ ਮਾਹਿਰ ਮੰਨੇ ਜਾਂਦੇ ਹਨ ਡੰਡੀ। ਕਿਉਂਕਿ ਸੁਲਤਾਨਪੁਰ ਲੋਧੀ ਅਤੇ ਹੋਰ ਇਲਾਕਿਆਂ ਤੋਂ ਕਈ ਕਿਸਾਨ ਉਹਨਾਂ ਕੋਲ ਬੀਜ ਬਾਰੇ ਸਲਾਹ, ਬਿਮਾਰੀਆਂ ਤੋਂ ਬਚਾਅ ਅਤੇ ਹੋਰ ਤਕਨੀਕੀ ਜਾਣਕਾਰੀ ਲੈਣ ਲਈ ਮਿਲਣ ਆਉਂਦੇ ਰਹਿੰਦੇ ਹਨ ਡੰਡੀ। ਉਹ ਖੁਦ ਮਜ਼ਦੂਰ ਨਹੀਂ ਰੱਖਦੇ, ਬਲਕਿ ਖੇਤੀ ਦਾ ਬਹੁਤ ਸਾਰਾ ਕੰਮ ਆਪਣੇ ਹੱਥੀਂ ਕਰਦੇ ਹਨ ਡੰਡੀ। ਰਣਜੀਤ ਸਿੰਘ ਦੀ ਮਿਹਨਤ ਨੂੰ ਪੰਜਾਬੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਸਮੇਂ-ਸਮੇਂ ਉੱਤੇ ਮਾਨਤਾ ਮਿਲਦੀ ਰਹੀ ਹੈ ਡੰਡੀ। ਉਹਨਾਂ ਨੇ ਸਾਲ ਦੋ ਹਜ਼ਾਰ ਚਾਰ ਪਹਿਲਾ ਇਨਾਮ, ਸਾਲ ਦੋ ਹਜ਼ਾਰ ਸੱਤ ਦੂਜਾ ਇਨਾਮ, ਸਾਲ ਦੋ ਹਜ਼ਾਰ ਗਿਆਰਾਂ ਤੀਜਾ ਇਨਾਮ ਅਤੇ ਟਰਾਫੀਆਂ ਹਾਸਲ ਕੀਤੀਆਂ, ਜੋ ਉਹਨਾਂ ਦੀ ਵਿਦਵਤਾ ਅਤੇ ਲੰਬੇ ਤਜਰਬੇ ਦਾ ਸਬੂਤ ਹਨ ਡੰਡੀ। ਰਣਜੀਤ ਸਿੰਘ ਕਹਿੰਦੇ ਹਨ ਕਿ ਇਹ ਸਫਲਤਾਵਾਂ ਪੂਰੇ ਪਰਿਵਾਰ ਦੇ ਸਹਿਯੋਗ ਤੋਂ ਬਿਨਾਂ ਕਦੇ ਵੀ ਸੰਭਵ ਨਹੀਂ ਸਨ ਅਤੇ ਇਹ ਸਹਿਯੋਗ ਲਗਾਤਾਰ ਮਿਲ ਰਿਹਾ ਹੈ ਡੰਡੀ। ਰਣਜੀਤ ਸਿੰਘ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਕਿਸਾਨ ਸਫਲਤਾਪੂਰਵਕ ਅਤੇ ਉੱਚ ਪੱਧਰ ਉੱਤੇ ਖੇਤੀਬਾੜੀ ਕਰ ਰਹੇ ਹਨ।